ਜਿੱਦਣ ਪਹਿਲੇ ਦਿਨ ਹਾਰਿਆ ਉਦੋਂ ਹੀ ਤੁਹਾਡੇ ਦਰਸ਼ਨ ਕਰਕੇ ਗਏ ਉਦੋਂ ਹੀ ਤੁਹਾਡੀ ਸੇਵਾ ਵੇਖੀ ਤੇ ਲਗਾਤਾਰ ਹੀ ਤੁਹਾਡੀ ਸੇਵਾ ਜਿਹੜੀ ਵੇਖ ਰਹੇ ਆ ਤੇ ਅਸੀਂ ਲ- ਹਾਂਜੀ।
ਅਸੀਂ ਤੇ ਇੱਥੇ ਹੀ ਲੱਗੇ ਹੋਏ ਨਹੀਂ ਨਹੀਂ ਇੱਥੇ ਇੱਥੇ ਹੀ ਲੱਗੇ ਆ ਦੇਖੋ ਗੱਲ ਇਹ ਆ ਆਪਾਂ ਸਾਰੇ ਸਿੱਖਾਂ ਦੇ ਬੱਚੇ ਪੰਜਾਬੀ ਆ ਸਾਨੂੰ ਸਾਡੀ ਵਿਰਾਸਤ 'ਚ ਮਿਲਿਆ ਕਿ ਔਖੇ ਟਾਈਮ ਤੇ ਇੱਕ ਦੂਜੇ ਦੀ ਬਾਂਹ ਫੜਨੀ
ਬਿਲਕੁਲ ਜੀ। ਹਾਂਜੀ ਬਿਲਕੁਲ ਸਹੀ
ਇਦਾਂ ਹੀ ਇਦਾਂ
ਕਿੱਡੀ ਕਿੱਡੀ ਦੂਰੋਂ ਆਏ ਸਾਰੇ ਪੰਜਾਬ ਦੇ ਹਿੱਸਿਆਂ ਤੋਂ ਤੁਸੀਂ ਆਏ ਹੋ ਕੋਈ ਯੂਪੀ ਤੋਂ ਆਇਆ ਕੋਈ ਹਰਿਆਣੇ ਤੋਂ ਆਇਆ ਕੋਈ ਰਾਜਸਥਾਨ ਤੋਂ ਆਇਆ, ਕੋਈ ਸੰਗਰੂਰ ਤੋਂ ਆਇਆ ਕੋਈ ਰੋਪੜ ਤੋਂ ਆਇਆ ਸਭ ਆਏ
ਸਭ ਨੇ ਸਾਥ ਦਿੱਤਾ ਹਿੰਦੂ ਮੁਸਲਮਾਨ ਈਸਾਈ ਨੇ ਸਭ ਨੇ ਸਾਥ ਪਰ ਤੁਹਾਡੀ ਸੇਵਾ ਨੂੰ ਸਿਰ ਝੁਕਦਾ ਤੁਹਾਡਾ ਜੀ ਤੁਸੀਂ ਕਮਾਲ ਕਰ ਦਿੱਤੀ ਯਾਰ
ਹਾਂਜੀ ਹਾਂਜੀ
ਸਾਡੀ ਡਿਊਟੀ ਹੈ।
ਤੁਸੀਂ ਡਿਊਟੀ ਇੰਨੀ ਵਧੀਆ ਨਿਭਾਈ ਨਾ ਕਮਾਲ ਕਰ ਦਿੱਤੀ ਪਤਾ ਲੱਗ ਗਿਆ ਜੀ ਇੱਕ ਅਗਰ ਤੁਸੀਂ ਮੰਤਰੀ ਵੀ ਰਹੇ ਹੋ ਐਮਐਲਏ ਜਿਹੜੀ ਡਿਊਟੀ ਨਿਭਾਈ ਨਾ ਕਮਾਲ ਕਰ ਤੇ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਣ ਤੇ ਸਦਾ ਹੀ ਇਸੇ ਤਰ੍ਹਾਂ ਤੁਹਾਡੇ ਉੱਤੇ ਸਿਰ ਦਾ ਤਾਜ ਰਵੇ ਸਰਕਾਰੀ ਤਾਜ ਬਖਸ਼ੇ ਰਵੇ
ਤੁਸੀਂ ਤੁਸੀਂ ਆਏ ਹੋ welcome ਤੁਹਾਡਾ ਧੰਨਵਾਦ ਕੋਈ ਗੱਲ ਕਦੀ ਮੇਰੀ ਜ਼ਰੂਰਤ ਪੜੇ ਕਿਤੇ ਜੋ ਵੀ ਮੈਂ ਕਰ ਸਕਦਾ
ਮੱਤੇਵਾਲ ਤੋਂ ਆਏ ਜੀ ਅਸੀਂ
ਅਤੇ ਆਪ ਤੋਂ ਜਦੋਂ ਵੀ ਕਦੇ ਕਿਤੇ ਤੁਹਾਨੂੰ ਕੋਈ ਕੰਮ ਪਵੇ ਕੋਈ ਲੋੜ ਪਵੇ ਮੈਂ ਹਾਜ਼ਰ ਧੰਨਵਾਦ ਜੀ ਧੰਨਵਾਦ ਲੈ ਫੇਰ ਉਹਨੂੰ ਤਾਂ ਹਲਕਾ ਹੋ ਗਿਆ
ਅਸੀਂ ਜਿਹੜੀ ਅੱਜ ਮਨ ਦੇ ਵਿੱਚ ਮਨ ਦੇ ਵਿੱਚ ਧਾਰ ਕੇ ਆਏ ਦਰਸ਼ਨ ਕਰਨੇ ਤੁਹਾਡੇ ਤੇ ਹੋ ਗਏ ਜੇ।
ਹੋ ਗਿਆ ਜੀ
ਤੁਸੀਂ ਸਵੇਰੇ ਨੂੰ ਕਾਲ ਕਰ ਦੇਣੀ ਗੁਰੂ ਕੋਈ ਗੱਲ ਹੀ ਨਹੀਂ ਮੈਂ ਤਾਂ ਇੱਦਾਂ ਹੀ ਫਿਰਨ ਡਿਆ ਸੀ। ਮੈਂ ਨਾ ਕੋਟ ਗੁਰਬਖਸ਼ ਪਿੰਡ ਚ ਗਿਆ ਸੀਗਾ ਹੁਣੇ ਮੰਦਰਾਂ ਵਾਲਾ ਪਿੰਡ ਆ ਨਾਲ ਹੀ ਉੱਥੋਂ ਹੋ ਕੇ ਆਏ ਆ ਸਵੇਰੇ ਉਹ ਦਮਦਮੀ ਟਕਸਾਲ ਵਾਲੇ ਉੱਥੇ ਸਿੰਘ ਸੀਗੇ ਉਹਨਾਂ ਨਾਲ ਗਏ ਸੀਗੇ ਤੇ ਹੁਣ ਇੱਧਰ ਪੰਜ ਗਰਾਈਆਂ ਪਿੰਡ ਆ ਇੱਕ ਲਾਸਟ ਦੇ ਵਿੱਚ ਤੁਸੀਂ ਗਏ ਹੋਣੇ ਉੱਥੇ ਚੱਲੋ ਤੇ ਮੈਂ ਤਾਂ ਸਾਰੀ ਦਿਹਾੜੀ ਰਾਤ ਨੂੰ ਅਜੇ ਬਾਬਿਆਂ ਨਾਲ ਸੇਵਾ ਕਰਨੀ ਆ ਆਓ ਪੱਕੀ ਡਿਊਟੀ ਆਪਣੀ ਕਾਰ ਸੇਵਾ ਦੇ ਸੰਤ ਉੱਥੇ ਤੋਂ ਸੇਵਾ ਬੰਨ੍ਹਦੇ ਆ ਉੱਥੇ ਮੈਂ ਜਾਂਦਾ ਸੇਵਾ ਕਰਕੇ ਜਾਂਦਾ ਮੈਂ ਕਿਹਾ ਯਾਰ ਉਹ ਲੱਗੇ ਆ ਤੇ ਆਪਾਂ ਕਿਉਂ ਲੱਗੀਏ ਆਊਂਗਾ ਪੱਕਾ ਆਊਂਗਾ।
ਠੀਕ ਹੈ ਜੀ ਠੀਕ ਠੀਕ ਹੈ ਜੀ ਠੀਕ ਹੈ ਜੀ ਹਾਂਜੀ। ਠੀਕ ਹੈ ਜੀ ਹਾਂ ਜੀ ਠੀਕ ਹੈ ਜੀ ਵਾਹ। ਕਿਤੇ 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 ਸਾਡੇ ਨਗਰ ਦਾ ਏਰੀਆ ਕਿਤੇ ਹੋਵੇ ਤੁਹਾਡੇ ਕੋਲ ਤੇ ਦਰਸ਼ਨ ਜ਼ਰੂਰ ਦੇ ਕੇ ਜਾਓ ਧੰਨਵਾਦ ਜੀ
ਪੱਕਾ ਮੱਥੇ ਲਾਉਂਗਾ ਧੰਨਵਾਦ
ਧੰਨਵਾਦ ਜੀ
ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ
ਬੋਲੇ ਸੋਨਿਹਾਲ
ਇੱਕ ਹੋਰ ਲਵਾ ਲੈ ਜੀ ਸਾਹਿਬ ਨਾਲ
ਵਾਹ ਜੀ।
ਬਹੁਤ ਬਹੁਤ ਧੰਨਵਾਦ।
ਪਰਮਾਤਮਾ ਤੁਹਾਡੀ ਸਭ ਦੀ ਲੰਬੀ ਉਮਰ ਕਰੇ।
ਧੰਨਵਾਦ ਜੀ।